ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਤੁਹਾਡਾ ਆਪਣਾ ਜੋਨੀ ਕਹਿ ਰਿਹਾ। ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਕਸਬਾ ਹਾਜੀਪੁਰ ਤੋਂ ਆ ਰਹੀ, ਜਿੱਥੇ ਹਾਜੀਪੁਰ ਦੇ ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਬੇਟੀਆਂ ਦੇ ਲਈ ਲੋਹੜੀ ਪਾਈ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਸ ਵਕਤ ਜਿਹੜੇ ਹੈ ਹਸਪੀਟਲ ਦਾ ਪੂਰਾ ਸਟਾਫ, ਐਸਐਮਓ ਡਾਕਟਰ ਰਵਿੰਦਰ ਕੌਰ, ਡਾਕਟਰ ਹਰਮਿੰਦਰ ਸਿੰਘ ਜੀ, ਡਾਕਟਰ ਸਿਮਰਨਜੀਤ ਕੌਰ, ਜੋ ਮੌਕੇ ਦੇ ਨਾਲ ਸਮੂਹ ਸਟਾਫ ਜਿਹੜਾ ਸਾਡੇ ਨਾਲ ਹਾਜ਼ਰ ਇਸ ਵੇਲੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਵੇਲੇ ਜਿਹੜੀ ਹੈ ਪ੍ਰਾਇਮਰੀ ਹੈਲਥ ਸੈਂਟਰ ਹਸਪੀਟਲ ਹਾਜੀਪੁਰ ਵਿਖੇ ਜਿਹੜੀ ਹੈ ਬੇਟੀਆਂ ਦੇ ਲਈ ਲੋਹੜੀ ਪਾਈ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੂਰਾ ਸਟਾਫ ਮੌਕੇ ਤੇ ਹਾਜ਼ਰ ਹੈ। ਅਗਨੀ ਬਾਲ ਕੇ ਅਗਨੀ ਪੂਜਾ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਲਾਈਵ ਤੁਹਾਨੂੰ ਟੈਲੀਕਾਸਟ ਦਿਖਾ ਰਹੇ ਇਸ ਵਕਤ ਦੀਆਂ ਤਸਵੀਰਾਂ News89 Punjab Himachal ਦੇ ਮਾਧਿਅਮ ਦੇ ਰਾਹੀਂ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਇਸ ਵਕਤ ਪੂਰਾ ਸਟਾਫ ਜਿਹੜਾ ਰਲ ਮਿਲ ਕੇ ਬੇਟੀਆਂ ਦੇ ਲਈ ਲੋਹੜੀ ਪਾ ਰਿਹਾ ਤੇ ਪੂਰਾ ਸਟਾਫ ਇਸ ਵਕਤ ਹਾਜ਼ਰ ਹੈ। ਐਸਐਮਓ ਸਾਹਿਬ ਦੇ ਨਾਲ ਡਾਕਟਰ ਸਾਹਿਬਾਨ ਸਿਮਰਨ ਜੋ ਹੈ ਨਾਲ ਨੇ, ਉਹਨਾਂ ਦੇ ਨਾਲ ਡਾਕਟਰ ਪੁਨੀਤਾ ਨਾਲ ਨੇ, ਉਹਨਾਂ ਦੇ ਨਾਲ ਸਮੂਹ ਸਟਾਫ ਜਿਹੜਾ ਹੈਗਾ ਹੈ ਉਹ ਵੀ ਨਾਲ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ News89 Punjab Himachal ਦੇ ਮਾਧਿਅਮ ਦੇ ਰਾਹੀਂ। ਤੋਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਵਜੰਮੀਆਂ ਬੇਟੀਆਂ ਦੀ ਲੋਹੜੀ ਪਾਈ ਗਈ ਹੈ ਹਸਪੀਟਲ ਹਾਜੀਪੁਰ ਵਿਖੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਡਾਕਟਰ ਸਾਹਿਬ ਵੱਲੋਂ ਬੱਚਿਆਂ ਨੂੰ ਲੋਹੜੀ ਵੀ ਦਿੱਤੀ ਗਈ ਹੈ। ਜੋ ਨਵੀਂ ਜੰਮੀਆਂ ਬੱਚੀਆਂ ਨੇ ਉਹਨਾਂ ਨੂੰ ਲੋਹੜੀ ਦਿੱਤੀ ਗਈ ਹੈ। ਸੋ ਪੂਰਾ ਸਟਾਫ ਜਿਹੜਾ ਮੌਕੇ ਤੇ ਹਾਜ਼ਰ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ News89 Punjab Himachal ਦੇ ਮਾਧਿਅਮ ਦੇ ਰਾਹੀਂ। ਸੋ ਉਹਨਾਂ ਦਾ ਇਹੀ ਕਹਿਣਾ ਹੈ ਵੀ ਜਿਹੜੀ ਲੋਹੜੀ ਹੈਗੀ, ਬੇਟੀਆਂ ਦੀ ਲੋਹੜੀ ਹੈ, ਇਹ ਪਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਲੋਕ ਜ਼ਿਆਦਾ ਬੇਟੀਆਂ ਦੀ ਜਿਹੜੀ ਲੋਹੜੀ ਜ਼ਿਆਦਾ ਪਾਉਂਦੇ ਨੇ। ਉਹਨਾਂ ਦਾ ਕਹਿਣਾ ਬੇਟਿਆਂ ਦੇ ਨਾਲ ਨਾਲ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੇਟੀਆਂ ਦੀ ਲੋਹੜੀ ਵੀ ਪਾਇਆ ਕਰੋ, ਤਾਂ ਤਾਂ ਜੋ ਬੇਟੀਆਂ ਨੂੰ ਜਿਹੜਾ ਹੈ ਸਮਾਜ ਦੇ ਵਿੱਚ ਜਿਹੜੀ ਹੋਰ ਉੱਚ ਅੱਧਾ ਜਿਹੜਾ ਉੱਚਾ ਅਹੁਦਾ ਜਿਹੜਾ ਮਿਲ ਸਕੇ ਉਹਨਾਂ। ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਵਕਤ ਐਸਐਮਓ ਸਾਹਿਬ ਜਿਹੜੇ ਨੇ ਉਹ ਬੇਟੀਆਂ ਨੂੰ ਲੋਹੜੀ ਪਾ ਰਹੇ ਨੇ। ਬੇਟੀਆਂ ਨੂੰ ਲੋਹੜੀ ਪਾ ਰਹੇ, ਨਾਲ ਡਾਕਟਰ ਸਿਮਰਨਜੀਤ ਕੌਰ ਨੇ, ਨਾਲ ਪੂਰਾ ਸਟਾਫ, ਨਾਲ ਡਾਕਟਰ ਪੁਨੀਤਾ ਢੰਗੋਟਾ ਜੀ ਵੀ ਨਾਲ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਡਾਕਟਰ ਐਸਐਮਓ ਸਾਹਿਬ ਨਾਲ ਬਾਕੀ ਡਾਕਟਰ ਸਟਾਫ ਜਿਹੜਾ ਹੈ ਬਾਕੀ ਬੱਚੀਆਂ ਨੂੰ ਜਿਹੜੀ ਹੈ ਲੋਹੜੀ ਪਾ ਰਹੇ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਲਾਈਵ ਟੈਲੀਕਾਸਟ ਤੁਹਾਡੇ ਨਾਲ ਸਾਹਮਣੇ ਪੇਸ਼ ਕਰ ਰਹੇ ਇਸ ਵਕਤ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ News89 Punjab Himachal ਦੇ ਮਾਧਿਅਮ ਦੇ ਰਾਹੀਂ। ਸੋ ਦੇਖ ਸਕਦੇ ਹੋ ਕਿਵੇਂ ਜਿਹੜਾ ਪੂਰਾ ਸਟਾਫ ਨਾਲ ਹਾਜ਼ਰ ਹੈ ਉਹਨਾਂ ਦੇ।
ਅੱਜ ਅਸੀਂ ਹਾਜੀਪੁਰ ਵਿਖੇ ਸਮੂਹ ਸਟਾਫ ਤੇ ਡਾਕਟਰ ਸਾਹਿਬਾਨ ਦੇ ਸਹਿਯੋਗ ਨਾਲ ਧੀਆਂ ਦੀ ਲੋਹੜੀ ਮਨਾਈ ਗਈ ਹੈ, ਤਾਂ ਕਿ ਗਰਲ ਆਪਾਂ ਕੁੜੀਆਂ ਦੇ ਜਨਮ ਦਰ ਵਧਾਈ ਜਾਵੇ, ਕਿਉਂਕਿ ਆਲਰੇਡੀ ਪਿੱਛੇ ਚੱਲ ਰਹੀ ਹੈਗੀ ਆ। ਇਸ ਕਰਕੇ ਸਾਰਿਆਂ ਨੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜਿਵੇਂ ਕਹਿੰਦੇ ਆ ਵੀ ਲੜਕੀਆਂ ਲੜਕੀਆਂ ਤੋਂ ਪਿੱਛੇ ਨਹੀਂ ਰਹਿੰਦੀਆਂ, ਉਸ ਬਾਰੇ ਬਹੁਤ ਸਾਰੀ ਕਈ ਪਿੰਡਾਂ ਵਿੱਚ ਕਹਿਣਾ ਹੈ ਕਿ ਜਿਹੜੀਆਂ ਲੜਕੀਆਂ ਪਿੱਛੇ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਲੜਕੀਆਂ ਨੂੰ ਪਿੱਛੇ ਰੱਖਣਾ ਤੇ ਇਹ ਸਾਡਾ ਸਮਾਜ ਦਾ ਹੀ ਕਸੂਰ ਹੈ ਨਾ। ਜੇ ਅਸੀਂ ਉਹਨਾਂ ਨੂੰ ਪੂਰੇ ਲੜਕਿਆਂ ਵਾਂਗੂ ਪਿਆਰ ਦੇਵਾਂਗੇ, ਮੌਕਾ ਦੇਵਾਂਗੇ, ਸਿੱਖਿਆ ਦੇਵਾਂਗੇ, ਤਾਂ ਉਹ ਆਪਣੇ ਆਪ ਹੀ ਅੱਗੇ ਵਧਣਗੀਆਂ, ਸਾਡੇ ਲੜਕਿਆਂ ਦੇ ਬਰਾਬਰ ਰਹਿਣਗੀਆਂ।
ਅੱਜ ਦੇ ਜਿਹੜੇ ਲੋਹੜੀ ਪਾਉਣ ਦਾ ਮੇਨ ਮਕਸਦ ਹੈਗਾ ਕਿ ਬੇਟੀਆਂ ਦਾ ਸਤਿਕਾਰ ਲੋਹੜੀ।
ਹਾਂਜੀ ਹਾਂਜੀ, ਉਹਨਾਂ ਨੂੰ ਬਰਾਬਰੀ ਦਾ ਹੱਕ ਦਿੱਤਾ ਜਾਵੇ, ਠੀਕ ਹੈ ਨਾ।